ਮਿਸਤਰੀ, ਆ ਪੌੜੀ ਹੱਥੋਂ ਯਾਰ ਉੱਪਰ ਨੂੰ ਚਾੜ ਦੇ।
ਉੱਪਰ ਕੀ ਸਵਰਗਾਂ ਨੂੰ ਚਾੜਨੀ ਪੌੜੀ ਤੂੰ?
ਪੌੜੀ ਸਵਰਗਾਂ ਚੜਦੀ ਕਿ ਕੋਠੇ ਚੜਦੀ ਪੌੜੀ ਯਾਰ?
ਤੇ ਹੱਦ ਤਾਂ ਤੂੰ ਕਰਨ ਡਿਆ, ਇਹਨੂੰ ਕਹਿ ਨਾ ਵੀ ਇਹਨੂੰ ਪੌੜੀ ਚਾੜ। ਇਹ ਪੌੜੀ ਕਿਹੜੀ ਹੁੰਦੀ ਏ? ਇਹ ਤੇ ਸਵਰਗਾਂ ਨੂੰ ਜਾਏਗੀ।
ਇਹ ਪੌੜੀ ਤੇ ਚੱਲ ਛੱਡ ਤੂੰ, ਕੰਧ ਤੂੰ ਟੇਢੀ ਕਰੀ ਜਾਂਦਾ ਸਾਰੀ।
ਉਹ ਤੁਹਾਡੀਆਂ ਇੱਟਾਂ ਹੀ ਟੇਡੀਆਂ ਨੇ।
ਰੇਤਾ ਸੈਂਕੜਾ ਸਟਾਲੀ ਹੈ, ਲਾਈ ਤੂੰ ਮਾੜੀ ਜਿਹੀ ਵੀ ਨਹੀਂ।
ਉਹ ਤੇ ਖਾ ਜਿਏ ਰੇਤਾ ਯਾਰ, ਹੁਣ ਦੱਸ ਤੂੰ।
ਰੇਤਾ ਤੂੰ ਮਾੜੀ ਮਾੜੀ ਲਾ ਲਿਆ, ਸੀਮਿੰਟ ਤੂੰ ਸਾਰਾ ਹੀ ਲਾ ਗਿਆ।
ਉਹ ਲੱਗਾ ਤੇ ਲਾਇਆ, ਇਹ ਕਿਹੜਾ ਥੁੱਕ ਨਾ ਜੋੜੀਆਂ।
ਪੰਡ ਤੂੰ ਬੰਦਿਆਂ ਦੀ ਲਾ ਲੈਣਾ, ਕੰਮ ਤੇ ਕੁੱਤਾ ਵੀ ਨਹੀਂ ਹੁੰਦਾ ਹੈਗਾ।
ਉਹ ਤੇ ਤੁਸੀਂ ਦਿਹਾੜੀ ਤੇ ਦਿੰਦੇ ਨਹੀਂ, ਬੰਦੇ ਹੁਣ ਕੀ ਕਰਨਾ?
ਬੰਦੇ ਵੀ ਤੇਰੇ ਤੂੰ ਬਣਾਈ ਜਾਂਦਾ, ਉਹ ਤੋੜੀ ਜਾਂਦੇ ਨੇ। ਇਹ ਚੰਗਾ ਕੰਮ ਫੜਿਆ ਯਾਰ ਤੂੰ।
ਉਹ ਯਾਰ ਮਿਸਤਰੀ ਮੈਂ ਆ, ਤੈਨੂੰ ਕੀ ਏ? ਉਹ ਬ- ਤੋੜਦੇ ਵੀ ਨੇ ਅੰਨਾ ਤੇਰੀ, ਉਹ ਫਰਸ਼ ਵਾਸਤੇ ਸਫਾਈ ਕਰਦੇ ਵੀ ਨੇ ਉਹ।
ਉਹ ਇਧਰੋਂ ਤੂੰ ਬਣਾਈ ਜਾਂਦਾ, ਉਹ ਪਿੱਛੋਂ ਤੋੜ ਕੇ ਇੱਧਰ ਆਈ ਜਾਂਦੇ ਨੇ। ਸਾਰੀ ਕੰਧ ਤੋੜਤੀ ਉਹਨਾਂ ਨੇ, ਇੱਕ ਕੰਧ ਰਹਿ ਗਈ, ਉਹ ਵੀ ਤੂੰ ਸ਼ਾਮ ਤੱਕ ਬਣਾ ਦੇਣੀ।
ਆਪੇ ਨਾਲ ਕੀ ਜਾਂਦਾ ਟੇਢੀ ਕੰਧ ਫਿਰ ਤੋੜ ਕੇ ਫਿਰ ਦੁਬਾਰਾ ਹੀ ਬਣਾਣੀ ਮੈਂ, ਪੈਸੇ ਤਾਂ ਤੂੰ ਦਿੰਦਾ ਨਹੀਂ।
ਯਾਰ ਤੇਰਾ ਪੱਤਾ ਸਾਫ਼ ਕਰ ਰਿਹਾ, ਕੰਮ ਕਿਰ ਤੋਂ ਸਿੱਖਿਆ ਤੂੰ?
ਮੈਂ ਮਿਸਤਰੀ ਕੋਲੋਂ ਸਿੱਖਿਆ, ਮੈਂ ਕਿਹੜਾ ਆਨਲਾਈਨ ਕਲਾਸਾਂ ਲਾਈਆਂ ਨੇ ਯਾਰ।
ਜਿਹੜੇ ਤੇਰੇ ਹਾਲਾਤ ਲੱਗਦੇ ਤੂੰ YouTube ਤੋਂ ਸਿੱਖਦਾ ਰਿਹਾ। ਚੱਲ ਪਰਨੇ ਤੂੰ ਦੋ ਬਾਲੇ ਨੇ, ਸੋਝੀ ਤੈਨੂੰ ਤਾਂ ਵੀ ਨਹੀਂ ਆਂਦੀ ਹੈਗੀ, ਕੰਧਾਂ ਤੂੰ ਸਾਰੀ ਟੇਢੀ ਕਰੀ ਜਾਂਦਾ।
ਤੇ ਯਾਰ ਮੈਂ ਕੀ ਕਰਾਂ ਯਾਰ, ਤੁਹਾਡੀਆਂ ਇੱਟਾਂ ਟੇਡੀਆਂ ਨੇ, ਤੈਨੂੰ ਕਿੰਨੀ ਸੌ ਵਾਰੀ ਕਹਿਤਾ ਮੈਂ।
ਪਤਾ ਨਹੀਂ ਕਿਹੜੀ ਮਾੜੀ ਘੜੀ ਜਿਹੜੇ ਤੈਨੂੰ ਲਾ ਲਿਆ ਤੇ ਚੰਗਾ ਤੇ ਮਾਂ ਪੀਟਾ ਲਾ ਲੈਂਦਾ ਜਿਹੜੀਆਂ ਪੁੱਠੀਆਂ ਸਿੱਧੀਆਂ ਲਾਣੀਆਂ ਸੀ।
ਉਹ ਯਾਰ ਤੂੰ ਮੈਨੂੰ ਕੰਮ ਕਰਨ ਦੇ ਯਾਰ, ਮੇਰਾ ਦਿਮਾਗ ਨਾ ਖਾ।
ਇੱਕ ਤੂੰ ਕਾਂਡੀ ਬੜੀ ਤਕੜੀ ਰੱਖੀ ਭੈਣ ਚੋਦ ਦੀ।
ਉਹ ਕਾਂਡੀ ਪਤਾ ਕਿੰਨੀ ਲੱਕੀ ਏ, ਇਹਦੇ ਨਾਲ ਮੈਂ ਦਸ ਲੱਖ ਰੁਪਇਆ ਕਮਾਇਆ ਹੈ।
ਲੱਗਦਾ ਤੇ ਮੈਨੂੰ ਦੋ ਰੁਪਏ ਦੀ ਨਹੀਂ ਹੈਗੀ।
ਜੇ ਸਵੇਰੇ ਬੰਦਿਆਂ ਦੀ ਪੇਮੈਂਟ ਨਾ ਹੋਈ ਤੇ ਮੈਂ ਆਪਣੇ ਪੱਲਿਓਂ ਪੈਸੇ ਪਾ ਕੇ ਨਾ ਜੇਸੀਬੀ ਲਿਆ ਕੇ ਤੇ ਮੈਂ ਸਾਰਾ ਢਵਾ ਦੇਣਾ ਏ।